ਜੀ ਸਰ, ਪਿੰਡ ਬਾਂਗੋਵਾਣੀ ਤੋਂ ਬਿਲੋਂਗ ਕਰਦੇ ਹੋ, ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਵੀ ਹੋ। ਕਿਵੇਂ ਦੇਖਦੇ ਹੋ, ਪੰਜਾਬ ਦੀ ਰਾਜਨੀਤੀ ਚੰਗੀ ਤਰ੍ਹਾਂ ਲਾਗੇ ਹੋ ਕੇ ਜਾਣਦੇ ਹੋ, ਔਰ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਹਰ ਪਾਰਟੀ ਨੇ ਆਪਣੇ ਦਿੱਗਜ ਜਿਹੜੇ ਨੇ ਉਮੀਦਵਾਰ ਐਲਾਨੇ ਨੇ, ਔਰ ਉਹਨਾਂ ਦੇ ਵਿੱਚ ਇੱਕ ਸੁਖਜਿੰਦਰ ਸਿੰਘ ਰੰਧਾਵਾ, ਡਿਪਟੀ ਸੀਐਮ, ਜਿਹਨਾਂ ਨੂੰ ਕਾਂਗਰਸ ਪਾਰਟੀ ਤੋਂ ਟਿਕਟ ਦਿੱਤੀ ਗਈ ਹੈ, ਔਰ ਸੂਤਰਾਂ ਦੇ ਹਵਾਲੇ ਤੋਂ ਗੱਲ ਕਰੀਏ ਕਿ ਹੌਟ ਸੀਟ ਬਣ ਚੁੱਕੀ ਹੈ। ਕਿਵੇਂ ਦੇਖਦੇ ਹੋ, ਕੀ ਕਹਿਣਾ?
ਵੇਖੋ, ਸਭ ਤੋਂ ਪਹਿਲਾਂ ਤੇ ਅਸੀਂ ਕਾਂਗਰਸ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਇੱਕ ਇਮਾਨਦਾਰ ਲੀਡਰ ਨੂੰ ਸਾਡੇ ਗੁਰਦਾਸਪੁਰ ਵਿੱਚ ਲੋਕ ਸਭਾ ਦਾ ਉਮੀਦਵਾਰ ਬਣਾਇਆ ਵਾ। ਬਹੁਤ ਵੱਡਾ ਕੱਦ ਪਹਿਲਾਂ ਵੀ ਉਹਨਾਂ ਦਾ ਪੰਜਾਬ ਦੇ ਵਿੱਚ ਸੀ, ਡਿਪਟੀ ਸੀਐਮ ਰਹਿ ਚੁੱਕੇ ਨੇ। ਸਾਡੇ ਡੇਰਾ ਬਾਬਾ ਨਾਨਕ ਹਲਕੇ ਤੋਂ ਤਿੰਨ ਵਾਰਾਂ ਹੁਣ ਡੇਰਾ ਬਾਬਾ ਨਾਨਕ ਹਲਕੇ ਤੋਂ ਐਮਐਲਏ ਰਹਿ ਚੁੱਕੇ ਨੇ, ਇੱਕ ਵਾਰ ਫਤਿਹਗੜ੍ਹ ਚੂੜੀਆਂ ਹਲਕੇ ਤੋਂ ਐਮਐਲਏ ਰਹਿ ਚੁੱਕੇ ਨੇ। ਬਹੁਤ ਬਹੁਤ ਧੰਨਵਾਦ ਆ ਕਾਂਗਰਸ ਹਾਈ ਕਮਾਂਡ ਦਾ, ਇੱਕ ਸਾਨੂੰ ਵਧੀਆ ਨੇਤਾ ਜਿਹੜਾ ਉਹਨਾਂ ਨੇ ਇਸ ਇਲੈਕਸ਼ਨ ਵਿੱਚ ਦਿੱਤਾ ਜੀ।
ਸੋ ਗੱਲ ਕਰੀਏ ਵੋਟਰਾਂ ਦੀ, ਕਰੀਬ 16 ਲੱਖ ਵੋਟਰ ਦੇ ਕਰੀਬ ਗੁਰਦਾਸਪੁਰ ਡਿਸਟ੍ਰਿਕਟ ਦੇ, ਔਰ ਪੋਲ ਕਿੰਨੀ ਹੁੰਦੀ ਹੈ, ਅਲੱਗ ਇਤਿਹਾਸ ਹੈ ਹਿੰਦੁਸਤਾਨ ਦਾ, 60 ਤੋਂ 70% ਦੇ ਵਿੱਚ ਵੋਟ ਜਿਹੜੀ ਪੋਲ ਹੁੰਦੀ ਹੈ। ਔਰ ਕਿਵੇਂ ਦੇਖਦੇ ਹੋ, ਇਹ ਫਾਈਟ ਜਿਹੜੀ ਆ ਕਿਸ ਪਾਰਟੀ ਨਾਲ ਹੋ ਸਕਦੀ ਹੈ?
ਵੇਖੋ, ਫਾਈਟ ਤੇ ਮੇਨ ਜਿਹੜੀ ਆ ਇਸ ਵੇਲੇ ਚਾਰ ਪਾਰਟੀਆਂ ਦੇ ਵਿੱਚ ਹੈਗੀ ਆ: ਕਾਂਗਰਸ, ਸੈਕੰਡ ਆਮ ਆਦਮੀ ਪਾਰਟੀ, ਥਰਡ ਅਕਾਲੀ ਦਲ ਔਰ ਚੌਥਾ ਬੀਜੇਪੀ ਦੀ। ਜਿਹੜੀ ਕਾਂਗਰਸ ਦੀ ਵੋਟ ਆ, ਉਸ ਨੌ ਵਿਧਾਨ ਸਭਾ ਹਲਕਿਆਂ ਵਿੱਚੋਂ ਜਿਹੜੀ ਆ ਕਾਂਗਰਸ ਹਰ ਵਿਧਾਨ ਸਭਾ ਹਲਕੇ 'ਚੋਂ ਵਧੀਆ ਜਿਹੜੀ ਆ ਵੋਟ ਲੈ ਰਹੀ ਆ। ਆਮ ਆਦਮੀ ਪਾਰਟੀ ਦਾ ਵੀ ਕੁਝ ਹਲਕਿਆਂ ਤੱਕ ਆਧਾਰ ਆ, ਬੀਜੇਪੀ ਦਾ ਵੀ ਕੁਝ ਹਲਕਿਆਂ ਤੱਕ ਆਧਾਰ ਆ ਔਰ ਅਕਾਲੀ ਦਲ ਦਾ ਵੀ ਕੁਝ ਹਲਕਿਆਂ ਤੱਕ ਆਧਾਰ ਆ। ਸਾਰੇ ਨੌਵਾਂ ਹਲਕਿਆਂ ਦੇ ਵਿੱਚੋਂ ਜੇ ਸਿਰਫ ਵੱਧ ਤੋਂ ਵੱਧ ਵੋਟ ਮਿਲਦੀ ਆ, ਉਹ ਕਾਂਗਰਸ ਪਾਰਟੀ ਨੂੰ ਮਿਲਦੀ ਆ। ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਕੁਝ ਹਲਕਿਆਂ ਤੱਕ ਸੀਮਿਤ ਨੇ ਜੀ।
ਸਰ, ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਸੁਨੀਲ ਜਾਖੜ ਵੀ ਨੁਮਾਇੰਦਗੀ ਕਰ ਚੁੱਕੇ ਨੇ ਗੁਰਦਾਸਪੁਰ ਡਿਸਟ੍ਰਿਕਟ ਦੀ ਕਾਂਗਰਸ ਪਾਰਟੀ ਵੱਲੋਂ, ਤੋ ਉਸ ਸਮੇਂ ਜਿਹੜਾ ਵਿਕਾਸ ਜਿਹੜਾ ਨਹੀਂ ਹੋਇਆ, ਬਹੁਤ ਘੱਟ ਹੋਇਆ ਸੀਗਾ। ਗੱਲ ਕਰੀਏ, ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਅਸੀਂ ਦੋਵਾਂ ਸਾਲਾਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਕੰਮ ਕੀਤੇ ਨੇ, ਗਰੰਟੀਆਂ ਲਗਭਗ ਪੂਰੀਆਂ ਹੋ ਚੁੱਕੀਆਂ ਨੇ, ਕੋਈ ਜਿਹੜੀ ਇੱਕ ਅੱਧੀ ਹੁੰਦੀ ਉਹ ਵੀ ਹੋ ਜਾਏਗੀ। ਕਿਵੇਂ ਦੇਖਦੇ ਹੋ?
ਵੇਖੋ, ਲਗਭਗ 25 ਮਹੀਨੇ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਇਆ ਪੰਜਾਬ ਵਿੱਚ ਹੋ ਚੁੱਕੇ ਨੇ ਔਰ ਮੈਨੂੰ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੋਈ ਇੱਕ ਸਿੰਗਲ ਪ੍ਰੋਜੈਕਟ ਆਮ ਆਦਮੀ ਪਾਰਟੀ ਦੱਸ ਦੇ ਵੀ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੋਈ ਪ੍ਰੋਜੈਕਟ ਲੈ ਕੇ ਆਏ ਹਾਂ। ਜ਼ਿਲ੍ਹੇ ਲੈਵਲ ਦਾ ਪ੍ਰੋਜੈਕਟ ਛੱਡ ਕੇ ਕੋਈ ਪਿੰਡ ਲੈਵਲ ਦੀ ਵੀ ਦੱਸ ਦੇਣ ਵੀ ਹੈ ਪਿੰਡ ਦੇ ਵਿੱਚ ਆਪਾਂ ਜਿਹੜੀ ਆ ਡਿਵੈਲਪਮੈਂਟ ਕੀਤੀ ਆ। ਔਰ ਜਿੰਨੀ ਡਿਵੈਲਪਮੈਂਟ ਜਿਹੜੀ ਆ ਹੋਈ ਆ, ਇਹ ਪਿਛਲੇ ਕਾਂਗਰਸ ਦੇ 5 ਸਾਲ ਦੇ ਵਿੱਚ ਹੋਈ ਆ ਔਰ ਉਹ ਜਿਹੜੀ ਡਿਵੈਲਪਮੈਂਟ ਹੋਈ ਆ, ਉਹ ਸਾਰੇ ਲੋਕਾਂ ਨੂੰ ਵੀ ਪਤਾ ਜੀ।
ਇੱਥੇ BJP ਦਾ MLA, MP ਜਿਹੜਾ ਵਾ ਪਿਛਲੀ ਟਰਮ ਦੇ ਵਿੱਚ ਸੀ, 5 ਸਾਲ ਦੇ ਵਿੱਚ ਸ਼ਾਇਦ ਹੀ ਆ ਕਿਤੇ ਇੱਕ ਅੱਧਾ ਗੇੜਾ ਕੋਈ ਉਹਦਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲੱਗਾ ਹੋਵੇ। ਔਰ ਜਿਹੜੀ ਕਾਂਗਰਸ ਦੇ ਜਿੰਨੇ ਲੀਡਰ ਨੇ, ਜਿੰਨੇ 9 ਵਿਧਾਨ ਸਭਾ ਹਲਕਿਆਂ ਦੇ ਲੀਡਰ ਨੇ, ਉਹ ਸਾਰੇ ਲਗਭਗ ਹਲਕਿਆਂ 'ਚ ਰਹਿ ਕੇ ਲੋਕਾਂ ਨਾਲ ਵਿਚਰਦੇ ਨੇ ਔਰ ਲੋਕੀ ਜਿਹੜਾ ਵਾ ਉਹ ਚੀਜ਼ ਦਾ ਜਿਹੜਾ ਵਾ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਰਿਵਾਰਡ ਜ਼ਰੂਰ ਦੇਣਗੇ ਜੀ।
ਮੁੱਖ ਮੁੱਦਾ ਕੀ ਰਹੇਗਾ? ਤੁਸੀਂ ਸਮਰਥਕ ਹੀ ਹੋ ਸੁਖਜਿੰਦਰ ਸਿੰਘ ਰੰਧਾਵਾ ਦੇ, ਕਾਫੀ ਕਰੀਬੀ ਹੋ। ਮੁੱਖ ਮੁੱਦਾ ਜਿਹੜਾ ਕੀ ਰਹੇਗਾ ਚੋਣਾਂ?
ਵੇਖੋ, ਮੁੱਖ ਮੁੱਦਾ ਤੇ ਸਾਡਾ ਜਿਹੜਾ ਡਿਵੈਲਪਮੈਂਟ ਜੋ ਪਿਛਲੇ 5 ਸਾਲਾਂ 'ਚ ਕਾਂਗਰਸ ਨੇ ਕੀਤੀ ਆ, ਜੋ ਧਰਮ ਨਿਰਪੱਖ ਰਹਿ ਕੇ ਕਾਂਗਰਸ ਕੰਮ ਕਰ ਰਹੀ ਆ। ਕੁਝ ਪਾਰਟੀਆਂ ਨੇ ਜਿਹੜੀਆਂ ਸਿਰਫ ਧਰਮ ਦੇ ਨਾਂ ਤੇ ਵੋਟਾਂ ਮੰਗ ਰਹੀਆਂ ਨੇ ਔਰ ਇਸੇ ਕਰਕੇ ਜਿਹੜਾ ਵਾ ਲੋਕ ਕਾਂਗਰਸ ਨੂੰ ਪਸੰਦ ਕਰ ਰਹੇ ਨੇ ਔਰ ਲੋਕੀ ਸਾਨੂੰ ਆਸ ਆ ਵੀ ਰੰਧਾਵਾ ਸਾਹਿਬ ਨੂੰ ਵੱਡੀਆਂ ਵੋਟਾਂ ਪਾ ਕੇ ਜਿਹੜਾ ਜਿਤਾਉਣਗੇ ਇਹ ਲੋਕ ਸਭਾ ਹਲਕੇ ਤੋਂ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਵੋਟਰਾਂ ਨੂੰ?
ਵੋਟਰਾਂ ਨੂੰ ਇਹ ਕਹਿੰਦੇ ਵੀ ਇੱਕ ਵਾਰੀ ਜਿਹੜਾ ਤੁਹਾਡਾ ਇਹ ਫੈਸਲਾ ਵਾ, 5 ਸਾਲ ਜਿਹੜਾ ਵਾ ਇਹ ਤੁਹਾਨੂੰ ਭੁਗਤਣਾ ਪੈਣਾ ਵਾ ਔਰ ਵਧੀਆ ਸੋਚ ਦੇ ਨਾਲ ਇਹੋ ਜਿਹੇ ਇਮਾਨਦਾਰ ਲੀਡਰ ਜਿਹੜੇ ਨੇ, ਸ਼ਾਇਦ ਕਦੀ ਕਦੀ ਲੋਕਾਂ ਨੂੰ ਮੌਕਾ ਮਿਲਦਾ ਇਹਨਾਂ ਨੂੰ ਵਿੱਚ ਆਉਣ ਦਾ, ਲੋਕਾਂ ਨੂੰ ਚੁਣਨ ਦਾ। ਔਰ ਮੈਂ ਵੋਟਰਾਂ ਨੂੰ ਉਹ ਸੰਦੇਸ਼ ਦੇਣਾ, ਕਿਸੇ ਨੇ ਕੋਈ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਆ ਕਿ MP ਨੇ ਸਾਰ ਨਹੀਂ ਲਈ। ਭਿੰਡਰ ਸਾਹਿਬ ਵੀ ਜਿਹੜੇ ਸਾਡੇ ਹਲਕਿਆਂ ਦੇ ਵਿੱਚ, ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਕਾਫੀ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਏ ਸੀ। ਜੇ ਰੰਧਾਵਾ ਸਾਹਿਬ ਜਾਣਗੇ, ਗਰਾਊਂਡ ਲੈਵਲ ਨਾਲ ਜੁੜੇ ਲੀਡਰ ਨੇ ਔਰ ਲੋਕਾਂ ਦੀ ਗੱਲ ਜਿਹੜੀ ਆ ਇਹ ਪਾਰਲੀਮੈਂਟ ਤੱਕ ਜਿਹੜੀ ਜ਼ਰੂਰ ਪਹੁੰਚਾਉਣਗੇ ਜੀ।